Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਥੇਦਾਰ ਸਾਹਿਬ ਰਘਬੀਰ ਸਿੰਘ ਦੇ ਯਾਦਗਾਰੀ ਅੱਖਾਂ ਦੇ ਕੈਂਪ ਤੇ ਉਰੇ ਆਏ ਹਾਂ। ਜਥੇਦਾਰ ਰਘਬੀਰ ਸਿੰਘ ਇੱਕ ਮੁੱਢਲੇ ਪੰਥਕ ਵਿਅਕਤੀ ਸੀ, ਜਿਨ੍ਹਾਂ ਨੇ ਮੋਰਚਿਆਂ 'ਚ ਹਿੱਸਾ ਲਿੱਤਾ ਔਰ ਪੰਥ ਦੇ ਪੱਖ 'ਚ ਉਹਨਾਂ ਨੇ ਕਦਮ ਚੱਕੇ, ਗ੍ਰਿਫਤਾਰੀਆਂ ਦਿੱਤੀਆਂ ਤੇ ਇੱਕ ਪੰਥਕ ਜੀਵਨ ਬਤੀਤ ਕੀਤਾ। ਜਿੱਥੇ ਸਰਦਾਰ ਸਾਹਿਬ ਦੀ ਸਿਖਲਾਈ ਸੀ, ਉਹਨਾਂ ਦੇ ਘਰੋਂ ਬੀਬੀ ਜੀ ਦੀ ਸਿਖਲਾਈ ਸੀ, ਦੋਨਾਂ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ ਸੀਗਾ ਅਮਰੀਕਾ 'ਚ ਉਹਨਾਂ ਦੇ ਹੋਣਹਾਰ ਸੁਪੁੱਤਰ ਸਰ ਬੂਟਾ ਸਿੰਘ ਦੇ ਘਰੇ। ਉਹਨਾਂ ਨੇ ਜਿਹੜਾ ਜੀ ਆਇਆਂ ਸਾਨੂੰ ਕਿਹਾ ਔਰ ਜੋ ਆਪਣੇ ਬੱਚਿਆਂ ਨੂੰ ਉਹਨਾਂ ਨੇ ਸਿਖਲਾਈ ਦਿੱਤੀ ਹੈ, ਮੈਂ ਸਮਝਦਾ ਕਿ ਉਹ ਪੰਜਾਬ ਦੇ ਇੱਕ ਮੁੱਢਲੇ ਪਰਿਵਾਰਾਂ ਚੋਂ ਹੈ ਜਿਨ੍ਹਾਂ ਨੇ ਪੰਥ ਤੇ ਕੌਮ ਦਾ ਬਹੁਤ ਵੱਡਾ ਸੇਵਾ ਕੀਤੀ ਹੈ। ਜਿੱਥੇ ਵੀ ਜਾਂਦੇ ਹੈ, ਅਮਰੀਕਾ 'ਚ, ਇੰਗਲੈਂਡ 'ਚ, ਉਹਨਾਂ ਦੇ ਜਥੇਬੰਦੀ ਜਿਹੜੀ ਤੋਰੀ ਹੋਈ ਹੈ, ਉਹ ਹਰੇਕ ਸਿੱਖ ਦੇ ਹੱਕ ਦੇ ਵਿੱਚ ਬੋਲਦੀ ਹੈ। ਜਿੱਥੇ ਸਰ ਬੂਟਾ ਸਿੰਘ ਦੀ ਗੱਲ ਹੈ, ਇੱਥੇ ਪੜ੍ਹਾਈ ਲੈ ਕੇ ਮੁੱਢਲੀ ਉਹਨਾਂ ਨੇ ਜਾ ਕੇ ਬਾਹਰਲੇ ਦੇਸ਼ਾਂ 'ਚ ਜਾ ਕੇ ਕੰਮ ਕਾਜ ਤੋਰਿਆ, ਬੜੀ ਸਫਲਤਾ ਪਾਈ। ਉੱਥੇ ਉਹਨਾਂ ਦਾ ਪਰਿਵਾਰ, ਜਿਨ੍ਹਾਂ ਵਿੱਚੋਂ ਸਾਡੇ ਭਾਬੀ ਜੀ ਪਰਮਿੰਦਰ ਕੌਰ ਹੈਗੇ ਆ ਔਰ ਸਿਮਰਨੀਤ ਉਹਨਾਂ ਦੀ ਲੜਕੀ ਆਈ ਹੋਈ ਹੈ, ਇਵਨੀਤ ਸਿੰਘ ਉਹਨਾਂ ਦਾ ਲੜਕਾ ਆਇਆ ਹੋਇਆ। ਉਹਨਾਂ ਨੇ ਉੱਥੇ ਕਮਾਈ ਕਰਕੇ, ਜੀਵਨ ਬਤੀਤ ਕਰਕੇ ਅੱਜ ਤੁਸੀਂ ਦੇਖੋ ਗੁਰਸਿੱਖੀ 'ਚ ਪਰਿਵਾਰ ਭਰਪੂਰ, ਭਾਵੇਂ ਨਿਊ ਜਰਸੀ 'ਚ ਰਹਿੰਦਾ ਹੈ, ਉਹਨਾਂ ਦੇ ਵਿੱਚ ਸਿੱਖੀ ਤੇ ਸਿੱਖ ਸੋਚ ਦੇ ਅਧੀਨ, ਪੰਥ ਦੇ ਅਧੀਨ ਇੰਨੀ ਤਗੜੀ ਸੋਚ ਹੈ, ਅੱਜ ਵੀ ਤੁਹਾਨੂੰ ਸਾਬਤ ਸਰੂਪ 'ਚ ਉਹ ਤੁਹਾਨੂੰ ਦਿਖਦੇ ਆ। ਤੇ ਉਹਨਾਂ ਨੇ ਅਮਰੀਕਾ 'ਚ ਵੀ ਹਰੇਕ ਗੁਰੂ ਘਰ 'ਚ, ਹਰੇਕ ਸਿੱਖ ਸਥਾਨ ਦੇ ਵਿੱਚ ਹਿੱਸਾ ਲਿੱਤਾ ਹੈਗਾ। ਸਾਰੇ ਕਿਤੇ ਵੰਡ ਛਕ ਕੇ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ ਹੈਗਾ। ਇਸ ਤੋਂ ਸਫਲ ਚੀਜ਼ ਮੈਂ ਕਿਤੇ ਨਹੀਂ ਸੋਚ ਸਕਦਾ। ਅੱਜ ਆਪਾਂ ਕਹਿੰਦੇ ਆ ਕਿ ਪੰਜਾਬ ਖੋਖਲਾ ਹੋ ਰਿਹਾ, ਖੋਖਲਾ ਜ਼ਰੂਰ ਹੋ ਰਿਹਾ, ਪਰ ਇੱਥੇ ਦੇ ਹੋਣਹਾਰ ਸਪੁੱਤ ਜਾ ਕੇ ਬਾਹਰਲੇ ਦੇਸ਼ਾਂ 'ਚ ਜਦ ਰਿਹਾਇਸ਼ ਕਰ ਰਹੇ ਆ, ਉਹਨਾਂ ਨੇ ਸਿੱਖੀ ਨਹੀਂ ਛੱਡੀ, ਜਿਸ ਦਾ ਇੱਕ ਮੁੱਢਲਾ ਸਬੂਤ ਅੱਜ ਇਹ ਪਰਿਵਾਰ ਹੈ। ਇਸ ਪਰਿਵਾਰ ਨੇ ਪਿੱਛੇ ਆਪਣੇ ਪੰਜਾਬ ਦੇ ਵਿੱਚ ਬੀਤਦੇ ਹੋਏ ਸਾਰੇ ਕਾਰਜਕਾਰੀਆਂ ਦੇ ਉੱਤੇ ਕੈੜੀ ਨਿਗਾਹ ਰੱਖੀ ਹੈ। ਅੱਜ ਤੁਸੀਂ ਦੇਖੋ, ਜਦ ਭਾਰਤ ਦੀ ਸਰਕਾਰ ਨੇ 1984 ਤੋਂ ਬਾਅਦ 40 ਸਾਲ ਹੋ ਗਏ, ਹੁਣ 2024 'ਚ ਆਪਾਂ ਚੋਣ 'ਚ ਜਾ ਰਹੇ ਹਾਂ, ਅੱਜ ਤੱਕ ਕੋਈ ਵੀ ਇਨਸਾਫ ਨਹੀਂ ਦਿੱਤਾ। ਜਿਹੜਾ ਹਮਲਾ ਹੋਇਆ ਹਰਮੰਦਰ ਸਾਹਿਬ ਦੇ ਉੱਤੇ, ਉਹਦੇ ਉੱਤੇ ਜਿਹੜੀਆਂ ਬੀਬੀਆਂ ਬੱਚੇ ਹਜ਼ਾਰਾਂ ਦੇ ਤਾਦਾਦ 'ਚ ਵੱਢੇ ਸੀ, ਮਾਰੇ ਸੀ, ਉਹਦਾ ਕੋਈ ਵੇਰਵਾ ਨਹੀਂ। ਖਾਲੜਾ ਸਾਹਿਬ ਨੇ ਜਿਹੜੀਆਂ ਉਰੇ ਸਾਨੂੰ ਦੱਸੀਆਂ ਸੀ ਲਾਸ਼ਾਂ, ਫੂਕੀਆਂ ਸੀਗੀਆਂ ਪੁਲਿਸ ਨੇ, ਉਹਦਾ ਕੋਈ ਵੇਰਵਾ ਨਹੀਂ। ਸੁਮੇਧ ਸੈਣੀ ਨਹੀਂ ਫੜੇ ਗਏ। ਗੁਰੂ ਗ੍ਰੰਥ ਸਾਹਿਬ ਨੂੰ ਗੰਦੀਆਂ ਨਾਲੀਆਂ 'ਚ ਸੁੱਟ ਕੇ, ਗਾਲ ਕੇ, ਮਾਰ ਕੇ, ਸੁੱਟ ਕੇ ਉੱਥੇ ਕੀਤਾ, ਉਹਦਾ ਕੋਈ ਇਨਸਾਫ ਨਹੀਂ ਆਇਆ ਹੈਗਾ। 328 ਸਰੂਪ ਸਾਡੇ ਚਲੇ ਗਏ, ਉਹਦਾ ਕੋਈ ਇਨਸਾਫ ਨਹੀਂ ਆਇਆ ਹੈਗਾ। ਪਰ ਜਦ ਭਾਰਤ ਨੇ ਇੱਕ ਬਹੁਤ ਗੰਦਾ ਕਦਮ ਲਿੱਤਾ, ਜਿਹਦੇ ਵਿੱਚ ਉੱਥੇ ਉਹਨਾਂ ਨੇ ਆਪਣੇ ਉਹੀ ਪੰਜਾਬ ਪੁਲਿਸ ਦੇ ਬੰਦੇ ਜਿਹੜੇ ਉਰੇ ਪੜ੍ਹ ਕੇ ਗਏ ਆ, ਰਾਅ ਦਾ ਚੀਫ ਬਣਿਆ, ਉਹ ਦੁਆਲ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਬਣਾਇਆ, ਇਹਨਾਂ ਨੇ ਸਾਜ਼ਿਸ਼ ਕਰਕੇ ਸਿੱਖਾਂ ਨੂੰ ਬਾਹਰ ਮਾਰਨਾ ਸ਼ੁਰੂ ਕੀਤਾ। ਫਿਰ ਕੀ ਹੋਇਆ? ਕੈਨੇਡਾ ਬੋਲਿਆ, ਕੈਨੇਡਾ ਦਾ ਪ੍ਰਧਾਨ ਮੰਤਰੀ ਬੋਲਿਆ, ਉਹਨੇ ਨੱਥ ਪਾਈ ਤੇ ਹੁਣ ਲੇਲੜੀਆਂ ਕੱਢਦਾ ਮੋਦੀ ਲੀ ਲੀ ਕਰਦਾ, ਕਹਿੰਦਾ ਇਹ ਤਾਂ ਜੀ ਮੈਨੂੰ ਪਤਾ ਨਹੀਂ ਕਿਵੇਂ ਹੋਇਆ, ਪਰ ਪਤਾ ਇਹਨੂੰ ਸਭ ਕੁਝ ਹੈ। ਅਮਰੀਕਾ ਦੇ ਸਾਹਮਣੇ ਗੋਡੇ ਟੇਕਦਾ। ਕਿਉਂ ਟੇਕਦਾ? ਕਿਉਂਕਿ ਉੱਥੇ ਦੇ ਸਿੱਖ ਇੱਕ ਬਹੁਤ ਤਗੜੀ ਤਦਾਦ 'ਚ ਮਨੁੱਖੀ ਅਧਿਕਾਰਾਂ ਦੇ ਹੱਕ 'ਚ ਉੱਥੇ ਇੱਕ ਬਹੁਤ ਵੱਡੀ ਕੰਸਟੀਚੁਐਂਸੀ ਬਣ ਗਏ ਹੈਗੇ ਆ। ਔਰ ਮਨੁੱਖੀ ਅਧਿਕਾਰ ਜਿਹੜੇ ਸਾਡੇ ਨੌਵੇਂ ਪਾਤਸ਼ਾਹ ਨੇ ਉਰੇ ਸਾਨੂੰ ਸਿਖਾਏ ਸੀਗੇ, ਛੇਵੇਂ ਪਾਤਸ਼ਾਹ ਨੇ ਆਪਣੇ ਹੱਕਾਂ ਤੇ ਖੜਨ ਨੂੰ ਸਿਖਾਇਆ ਸੀ, ਉਹੀ ਸੋਚ ਅੱਜ ਸਾਡੇ ਸਿੱਖਾਂ ਦੀ ਕੈਨੇਡਾ, ਇੰਗਲੈਂਡ, ਅਮਰੀਕਾ ਉੱਥੇ ਹੈਗੀ ਹੈ। ਜੇ ਕਿਸਾਨੀ ਮੋਰਚਾ ਸਫਲ ਹੋਇਆ ਤਾਂ ਇੱਕੋ ਇੱਕ ਕਾਰਨ ਹੋਇਆ ਹੈਗਾ, ਕਿਉਂਕਿ ਜਦ ਵੀ ਮੋਦੀ ਨੇ ਵਾਢਾ ਧਰਨ ਦੀ ਸੋਚੀ ਕਿਸਾਨਾਂ ਨੂੰ, ਬਾਹਰ ਦੇ ਮੁਲਕਾਂ ਦੇ ਸਿੱਖਾਂ ਨੇ ਖੜ ਕੇ, ਉਹਨਾਂ ਦੇ ਪਿੱਠ ਤੇ ਖੜ ਕੇ ਇਹਨੂੰ ਰੋਕਿਆ ਹੈਗਾ। ਸੋ ਜਿਹੜੀ ਅੱਜ ਸਾਡੀ ਤਾਕਤ ਹੈ ਸਿੱਖੀ ਦੀ, ਅੱਜ ਇਹਨਾਂ ਪਰਿਵਾਰਾਂ ਕਰਕੇ ਹੈਗੇ ਆ ਜਿਨ੍ਹਾਂ ਨੇ ਸਾਡੇ ਕੇਸ ਬਾਹਰਲੇ ਦੇਸ਼ਾਂ 'ਚ, ਪੰਨੂ ਦਾ ਕੇਸ, ਹੋਰਾਂ ਦਾ ਕੇਸ, ਉੱਥੇ ਮਨੁੱਖੀ ਅਧਿਕਾਰਾਂ ਨੂੰ ਪਸੰਦ ਕਰਦੇ ਪਰਿਵਾਰਾਂ ਨੂੰ ਉੱਥੇ ਜਾ ਕੇ ਆਪਣੇ ਰੱਖੇ ਆ, ਜਿਸ ਕਰਕੇ ਅੱਜ ਜਿਹੜਾ ਉਰੇ ਸਾਡੇ ਉੱਤੇ ਇੱਕ ਹਿੰਦੂਤਵਾ ਲਾਗੂ ਕੀਤੀ ਜਾ ਰਹੀ ਹੈ, ਜਿਹੜਾ ਸਾਨੂੰ ਧਾਰਮਿਕ ਤੌਰ ਦੇ ਉੱਤੇ ਡਾਕਟਰ ਅੰਬੇਦਕਰ ਆਪ ਕਹਿੰਦੇ ਸੀਗੇ, ਕਹਿੰਦੇ ਕਿ "I am not a Hindu", ਪਰ ਮੈਨੂੰ ਇਹ ਨਹੀਂ ਸਮਝ ਆਈ ਕਿ ਧਾਰਾ 25 ਦੇ ਵਿੱਚ ਸਿੱਖਾਂ ਨੂੰ ਹਿੰਦੂਆਂ ਦਾ ਨਾਂ ਕਿਉਂ ਰੱਖਤਾ ਹੈਗਾ, ਜਦ ਕਿ ਗੁਰੂ ਗ੍ਰੰਥ ਸਾਹਿਬ 'ਚ ਸਪਸ਼ਟ ਅੰਗ 1136 ਦੇ ਉੱਤੇ ਕਹਿੰਦੇ ਆ, "ਨਾ ਹਮ ਹਿੰਦੂ ਨਾ ਮੁਸਲਮਾਨ", ਅਸੀਂ ਇਹਨਾਂ ਚੋਂ ਹੈ ਨਹੀਂ ਗੇ। ਸਾਡੀ ਮਨੁੱਖਤਾ ਪ੍ਰਤੀ ਸੋਚ ਹੈ। ਅਸੀਂ ਜਾਤ ਪਾਤ, ਧਰਮ, ਇਹ ਸਾਰੇ ਤੋਂ ਵੱਖਰੇ ਹੋ ਕੇ ਅਸੀਂ ਆਪਣਾ ਜੀਵਨ ਬਤੀਤ ਕਰਨਾ ਚਾਹੁੰਦੇ ਹਾਂ ਤੇ ਸਾਡੇ ਧਰਮ ਨੂੰ ਵੱਢ ਵੱਢ, ਮਾਰ ਮਾਰ, ਹੋਂਦ ਚਿੱਲੜ, ਚਿੱਟੀ ਸਿੰਘਪੁਰਾ, ਦਿੱਲੀ, ਬੁਖਾਰੋ, ਸਾਰੇ ਕਿਤੇ ਸਾਨੂੰ ਵੱਢ ਕੇ ਸਾਡਾ ਧਰਮ ਤਬਦੀਲ ਕੀਤਾ ਜਾ ਰਿਹਾ ਹੈਗਾ। ਅੱਜ ਅਸੀਂ ਉਹ ਜਿਹੜੇ ਸਿੱਖੀ ਨੂੰ ਪਸੰਦ ਕਰਦੇ ਆਂ, ਤੁਸੀਂ ਕਹਿੰਦੇ ਹੋ ਕਿ ਜਿਹੜੇ ਰਾਮ ਨਾਮ ਲੇਵਾ ਹਨ, ਉਹ ਕੀ ਕਰਨਗੇ? ਇਹੋ ਜਿਹੇ ਬਹੁਤ ਸਾਰੇ ਰਾਮ ਨਾਮ ਲੇਵਾ ਹਨ ਜਿਹੜੇ ਮਨੁੱਖਤਾ ਨੂੰ ਅੱਜ ਅਪਣਾਉਂਦੇ ਹੈਗੇ ਆ, ਜਾਤ ਪਾਤ ਨੂੰ ਛੱਡ ਗਏ ਹੈਗੇ ਆ। ਅਸੀਂ ਇਸ ਰਾਮ ਨਾਮ ਲੇਵੇ ਦੇ ਵਿੱਚ ਨਹੀਂ ਰਲ ਸਕਦੇ, ਕਿਉਂਕਿ ਇਹ ਸਾਰੇ ਉਹ ਮਨੂ ਸਮ੍ਰਿਤੀ ਦੀ ਸੋਚ ਅਧੀਨ, ਜਾਤ ਪਾਤ ਅਧੀਨ ਜਿਹੜੇ ਰਾਜ ਬਣੇ ਆ, ਅਸੀਂ ਉਹਨਾਂ ਨੂੰ ਠੋਕਰ ਮਾਰੀ ਹੈ। ਆਹ ਅਨੰਦਪੁਰ ਸਾਹਿਬ ਸਾਡੇ ਤੋਂ ਦੂਰ ਨਹੀਂ, ਸਾਡੇ ਕੈਂਡੀਡੇਟ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸਦਾਨੀ ਕਿਉਂ ਬਣੇ? ਕਿਉਂਕਿ ਉਹਨਾਂ ਨੇ ਆਪਣੇ ਫੌਜਾਂ ਦੇ ਵਿੱਚ ਉਹ ਹਿੰਦੂ ਰਾਜੇ, ਪਹਾੜੀ ਰਾਜੇ, ਜਿਨ੍ਹਾਂ ਨੇ ਕਿਹਾ ਸੀਗਾ ਕਿ ਅਸੀਂ ਲੰਗਰ 'ਚ ਤੁਹਾਡੀ ਸਾਂਝ ਨਹੀਂ ਕਰ ਸਕਦੇ, ਜਾਤ ਪਾਤ ਦੇ ਅਧੀਨ ਅਸੀਂ ਵੱਖਰਾ ਹੋਵਾਂਗੇ, ਉਹਨਾਂ ਨੇ ਜਾ ਕੇ ਮੁਗਲਾਂ ਨਾਲ ਸਾਂਝ ਕਰਕੇ ਹਮਲਾ ਕੀਤਾ। ਸਰਬੰਸਦਾਨੀ ਨੇ ਆਪਣਾ ਸਰਬੰਸਦਾਨ ਇਸ ਕਰਕੇ ਵੀ ਕੀਤਾ ਕਿ ਜਿਹੜੇ ਸਾਡੇ ਭਗਤ ਰਵਿਦਾਸ, ਗੁਰੂ ਰਵਿਦਾਸ ਮਹਾਰਾਜ ਦੀ ਸੋਚ ਸੀ, ਉਹ ਬੇਗਮਪੁਰੇ ਦੀ ਸੋਚ ਸੀ। ਉਹਨਾਂ ਨੇ ਖਾਲਸਾ ਖੜ੍ਹਾ ਕੀਤਾ। ਖਾਲਸਾ ਰਾਜ ਕਦੀ ਜਾਤ ਪਾਤ ਦੇ ਅਧੀਨ ਨਹੀਂ ਹੋ ਸਕਦਾ ਹੈਗਾ। ਪਰ ਗੁਰੂ ਗੋਬਿੰਦ ਸਿੰਘ ਕਹਿੰਦੇ, ਇੱਥੇ ਕੋਈ ਜਾਤ ਪਾਤ ਨਹੀਂ, ਜਿਹੜਾ ਰਾਜ ਹੋਣਾ, ਖਾਲਸ ਹੋਣਾ, ਖਾਲਸਾ ਰਾਜ ਹੋਣਾ ਹੈ, ਉਹ ਮਨੁੱਖਤਾ ਦੇ ਅਧੀਨ ਰਾਜ ਹੋਣਾ ਹੈਗਾ। ਜਿਸ ਕਰਕੇ ਉਹਨਾਂ ਨੇ ਆਪਣਾ ਸਰਬੰਸ ਵੀ ਕੁਰਬਾਨ ਕੀਤਾ ਇਸ ਰਾਜ ਨੂੰ ਸਥਾਪਿਤ ਕਰਨ ਵਾਸਤੇ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਡੇ ਫਤਿਹਗੜ੍ਹ ਸਾਹਿਬ 'ਚ ਪਹਿਲਾ ਰਾਜ ਸਥਾਪਿਤ ਕੀਤਾ, ਜਿਹਦੇ ਵਿੱਚ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਵਾਹਣ ਦਾ ਹੱਕ ਮਿਲਿਆ, ਜ਼ਮੀਨਾਂ ਦਾ ਹੱਕ ਮਿਲਿਆ, ਜਿਹਦੇ ਵਿੱਚ ਅੱਜ ਆਮ ਆਦਮੀ ਪਾਰਟੀ ਕਹਿੰਦੀ ਹੈ ਸਤਿਕਾਰਯੋਗ ਹਿੰਦੂ ਧਰਮ ਦੇ ਸਤਿਕਾਰਯੋਗ ਲਕਸ਼ਮੀ ਮਾਤਾ ਜੀ ਦੇ ਨੋਟ ਛਾਪਾਂਗੇ। ਸਿੰਘ ਸਭਾ ਲਹਿਰ ਨੇ ਆਪਣੇ ਗੁਰੂ ਘਰ ਆਜ਼ਾਦ ਕਰਦੇ ਹੋਏ ਆਪਣੇ ਉੱਥੇ ਬੁੱਤ ਪੂਜਾ, ਆਹ ਫੋਟੋ ਪੂਜਾ ਸਾਰੀ ਖਤਮ ਕਰਤੀ ਸੀ। ਹੁਣ ਇਹ ਸਾਡੇ ਉੱਤੇ ਇਹ ਰਾਜ ਲਾਗੂ ਕਰਨਾ ਚਾਹੁੰਦੇ ਆ, ਜਿਹਦੇ ਵਿੱਚ ਅਸੀਂ ਸਤਿਕਾਰਯੋਗ ਹਿੰਦੂ ਧਰਮ ਦੀਆਂ ਮਾਤਾਵਾਂ ਦੀਆਂ ਫੋਟੋਆਂ ਗੋਲਕਾਂ 'ਚ ਪਾਈਏ, ਉੱਥੇ ਮੱਥੇ ਟੇਕੀਏ, ਫਿਰ ਸਿੱਖ ਧਰਮ ਤਾਂ ਇਹ ਤਬਦੀਲ ਕਰਨ ਨੂੰ ਫਿਰਦੇ ਹੈਗੇ ਆ। ਇਸ ਕਰਕੇ ਅਸੀਂ ਇਸ ਪਰਿਵਾਰ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਸਿੱਖੀ ਨੂੰ ਉੱਥੇ ਵੀ ਪਕੜ ਕੇ ਰੱਖੀ ਹੈ, ਇੱਥੇ ਮੁੜ ਕੇ ਆ ਕੇ ਜਿਹੜਾ ਸਾਨੂੰ ਵੰਡ ਛਕੋ, ਕਿਰਤ ਕਰੋ, ਕਮਾਈ ਕਰੋ, ਉਹਦਾ ਸਮਾਜ ਨੂੰ ਫਾਇਦਾ ਦਿਓ, ਅੱਖਾਂ ਦੇ ਕੈਂਪ ਉਰੇ ਲਾਏ ਹੋਏ ਆ। ਵਾਹ ਓ ਸਰ ਰਘਬੀਰ ਸਿਆਂ, ਜਿਹੜਾ ਤੂੰ ਸੇਵਾ ਕਰ ਗਿਆ, ਜਿਹੜੇ ਤੇਰੇ ਬੱਚੇ ਸੇਵਾ ਕਰਦੇ ਆ, ਤੇਰੇ ਪੋਤੇ ਪੋਤੀਆਂ ਉਰੇ ਆ ਕੇ ਆਪਣੀ ਕੌਮ ਦੀ ਸੇਵਾ ਕਰਦੇ ਆ। ਧੰਨ ਹੈ ਤੇਰਾ ਜਿਹੜਾ ਇਹ ਸਾਨੂੰ ਇੱਥੇ ਦੇ ਕੇ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।